ਸਵਾਗਤ ਆ ਜੀ ਸਾਰੇ ਵੀਰਾਂ ਦਾ ਇੱਕ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਵੀਰ ਠੀਕ ਠਾਕ ਹੋਣਗੇ ਤੇ ਖੁਸ਼ ਹੋਣਗੇ। ਅੱਜ ਦੀ ਵੀਡੀਓ ਦੇ ਵਿੱਚ ਬਾਈ ਆਪਣੇ ਕੋਲ ਕੁਝ ਕੁ ਸੈਕਿੰਡ ਹੈਂਡ ਰੋਟਾਵੇਟਰ ਆਏ ਨੇ, ਉਹ ਆਪਾਂ ਤੁਹਾਨੂੰ ਦਿਖਾਵਾਂਗੇ, ਤੇ ਕੁਝ ਕੁ ਸੈਕਿੰਡ ਹੈਂਡ ਰੋਟਾਵੇਟਰ ਆਪਾਂ ਪਰ ਜਿਹੜੇ ਪਹਿਲਾਂ ਖੜੇ ਸੀ ਉਹ ਵੇਚੇ ਨੇ, ਉਹ ਵੀ ਦਿਖਾਵਾਂਗੇ। ਬਣੇ ਰਹੋ ਬਾਈ ਵੀਡੀਓ ਦੇ ਵਿੱਚ ਇਦਾਂ ਹੀ। ਤੇ ਕੋਈ ਕਿਸਾਨ ਵੀਰ ਦੇ ਘਰੇ ਵੀ ਬਾਈ ਇੱਕ ਰੋਟਾਵੇਟਰ ਖੜਾ ਟਿਲਮੈਂਟ ਦਾ ਅੱਠ ਫੁੱਟਾ, ਤੇ ਬਹੁਤ ਵਧੀਆ ਸਾਫ਼ ਕੰਡੀਸ਼ਨ 'ਚ ਆ, ਸਾਰੇ ਨਵੇਂ ਬਲੇਡ ਪਏ ਨੇ। ਬਾਈ ਉਹਨਾਂ ਨੇ ਨੌਂ ਜਾਂ ਦਸ ਫੁੱਟਾ ਲੈਣਾ। ਬਹੁਤ ਵਧੀਆ ਰੋਟਾਵੇਟਰ ਆ, ਕਿਸੇ ਨੇ ਲੈਣਾ ਹੋਇਆ ਟਿਲਮੈਂਟ ਦਾ ਬਾਈ ਕਰ ਲਿਓ ਸੰਪਰਕ, ਤੇ ਵੀਡੀਓ ਨੂੰ ਪੂਰਾ ਦੇਖਿਓ। ਤੇ B C S cutter ਬਾਰੇ ਵੀ ਦੱਸਿਆ ਕਣਕ ਵੱਢਣ ਵਾਲੇ, ਤੇ ਕਾਫੀ ਚੀਜ਼ਾਂ ਬਾਰੇ ਆਪਾਂ ਬਾਈ ਇਸ ਵੀਡੀਓ 'ਚ ਜਾਣਕਾਰੀ ਦਿੱਤੀ ਆ, ਤਾਂ ਵੀਡੀਓ ਨੂੰ ਦੇਖਿਓ ਪੂਰਾ ਤੇ ਚੈਨਲ ਨੂੰ ਕਰ ਲਿਓ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤੇ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਛੋਟੇ ਵੀਰ ਦਾ ਸਾਥ ਜ਼ਰੂਰ ਦਿਓ ਜੀ, ਤੇ ਸਬਸਿਡੀਆਂ ਬਾਰੇ ਵੀ ਬਾਈ ਦੱਸਦੇ ਰਹਾਂਗੇ, ਤੇ ਇਸ ਕਰਕੇ ਚੈਨਲ ਨੂੰ ਕਰ ਲਿਓ ਵੱਧ ਤੋਂ ਵੱਧ ਸਬਸਕ੍ਰਾਈਬ, ਤੇ ਬਾਈ ਬਣੇ ਰਹੋ ਵੀਡੀਓ ਦੇ ਵਿੱਚ ਏਦਾਂ ਹੀ। ਹਾਂਜੀ ਬਾਈ, ਤੁਹਾਡੇ ਵਾਸਤੇ ਬਾਈ ਅੱਜ ਲੈ ਕੇ ਆਏ ਆ ਰੋਟਾਵੇਟਰ ਟੈਲਮੈਂਟ ਦਾ, ਅੱਠ ਫੁੱਟਾ ਰੋਟਾਵੇਟਰ ਆ, ਤੇ ਬਿਲਕੁਲ ਬਾਈ ਨਵੀਂ ਕੰਡੀਸ਼ਨ ਚ, ਸਾਫ਼ ਕੰਡੀਸ਼ਨ ਚ ਰੋਟਾਵੇਟਰ ਪਿਆ ਬਿਲਕੁਲ ਬਾਈ। ਅਜੇ ਉੱਤੇ ਆ ਮਿੱਟੀ ਪਈ ਆ, ਫੱਟਾ ਦੇਖੋ ਪਿੱਛੋਂ, ਬਿਲਕੁਲ ਨਵੀਂ ਕੰਡੀਸ਼ਨ ਚ, ਬਲੇਡ ਵੀ ਪੂਰੇ ਵਧੀਆ ਖੜੇ ਨੇ ਜੀ। ਅੱਠ ਫੁੱਟਾ ਰੋਟਾਵੇਟਰ ਹੈ ਜੀ। ਮਾਡਲ ਹੈਗਾ ਦੋ ਹਜ਼ਾਰ ਕਿੰਨਾ ਮਾਡਲ ਹੈ? ਦੋ ਹਜ਼ਾਰ ਵੀਹ ਮਾਡਲ ਹੈ ਜੀ। ਤੇ ਬਾਕੀ ਬਲੇਡ ਦੇਖੋ, ਤੇ ਆਹ ਪੱਤੀ ਬਾਈ ਉਹਨਾਂ ਨੇ ਐਕਸਟਰਾ ਲਵਾਈ ਹੋਈ ਆ, ਬਹੁਤ ਵਧੀਆ ਤਾਂ ਲਵਾਈ ਹੋਈ ਆ, ਕੱਦੂ ਕਰਨ ਲੱਗੇ ਉੱਤੇ ਬਾਈ ਛੱਟੇ ਨਹੀਂ ਪੈਂਦੇ। ਤੇ ਬਲੇਡ ਦੇਖੋ ਬਾਈ ਜੀ, ਪੂਰੇ ਵਧੀਆ ਬਲੇਡ ਖੜੇ ਨੇ। ਬਲੇਡ ਮਤਲਬ ਹੈਗੇ ਨੇ ਜੀ ਪੰਜਾਹ ਤੋਂ ਸੱਠ ਪਰਸੈਂਟ ਇਹਦੇ ਬਲੇਡ ਖੜੇ ਨੇ, ਤੇ ਬਿਲਕੁਲ ਨਵੀਂ ਹਾਲਤ ਦੇ ਵਿੱਚ ਆ। ਤੇ ਰੋਟਾਵੇਟਰ ਹੈਗਾ ਬਾਈ ਜੀ ਅੱਠ ਫੁੱਟ। ਕਿਸੇ ਪਾਸਿਓਂ ਦੇਖ ਲਓ ਬਾਈ ਜੀ, ਰੰਗ ਵੀ ਪੂਰਾ ਖੜਾ ਵਾ, ਤੇ ਸੱਠ ਇਹਦੇ ਬਲੇਡ ਹੈਗੇ ਨੇ, ਸੱਠ ਪੱਤੀਆਂ ਨੇ ਇਹਦੇ ਵਿੱਚ ਜੀ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਟੈਲਮੈਂਟ ਦਾ ਅੱਠ ਫੁੱਟਾ ਰੋਟਾਵੇਟਰ, ਕਰ ਲਿਓ ਜੀ ਸੰਪਰਕ, ਤੇ ਬਾਕੀ ਨੰਬਰ ਵਿੱਚ ਦੇ ਦਾਂਗੇ ਆਪਾਂ ਬਾਈ ਉਹਨਾਂ ਦਾ। ਤੇ ਸ਼ਾਫਟ ਸ਼ੂਫਟ ਸਾਰਾ ਕੁਝ ਨਾਲ ਆ ਬਾਈ। ਤੇ ਜਿਹੜੀ ਇਹਦੀ ਡਿਸਕ ਆ ਉਹ ਇੱਕ ਪਾਸੇ ਪੈਂਦੀ ਆ ਜੀ, ਦੂਜੇ ਪਾਸੇ ਡਿਸਕ ਨਹੀਂ ਹੁੰਦੀ, ਇੱਕ ਪਾਸੇ ਡਿਸਕ ਆ ਜੀ ਇਹਦੀ। ਕਰ ਲਿਓ ਸੰਪਰਕ ਬਾਈ ਜੀ, ਕਿਸੇ ਨੂੰ ਵੀ ਅੱਠ ਫੁੱਟ ਦਾ ਟਿਲਮਟ ਦਾ ਰੋਟਾਵੇਟਰ ਚਾਹੀਦਾ ਆ। ਲਓ ਬਾਈ ਜੀ, ਜਿਹੜਾ ਆਪਣੇ ਕੋਲ ਬਾਈ ਜੀ ਸਵੈਨ ਦਾ ਰੋਟਾਵੇਟਰ ਖੜਾ ਸੀਗਾ ਜੀ ਸੱਤ ਫੁੱਟਾ, ਤੇ ਉਹ ਅੱਜ ਅੱਜ ਬਾਈਆਂ ਨੂੰ ਦਿੱਤਾ, ਤੇ ਚੈੱਕ ਕਰਨ ਲੱਗੇ ਹੋਏ ਨੇ ਬਾਈ ਹੁਣੀ। ਤੇ ਬਾਈ ਉਦਾਂ ਰੋਟਾਵੇਟਰ ਹੈਗਾ ਬਿਲਕੁਲ ਬਾਈ ਸਾਫ਼ ਕੰਡੀਸ਼ਨ ਦੇ ਵਿੱਚ। ਤੇ ਬਾਈ ਜੀ ਆਹ ਵਾਲੀ ਲਿੰਕ ਨੀਵੀਂ ਕਰਨ ਵਾਲੀ ਆ, ਦੇਖੋ ਲਿੰਕ ਥੋੜੀ ਨੀਵੀਂ ਕਰਨ ਵਾਲੀ ਇੱਕ ਪਾਸੇ। ਤੇ ਬਾਈ ਉਹਨਾਂ ਨੂੰ ਦਿੱਤਾ ਸੱਤ ਫੁੱਟਾ ਰੋਟਾਵੇਟਰ, ਪੂਰੇ ਘੈਂਟ ਕੰਡੀਸ਼ਨ ਦੇ ਵਿੱਚ ਰੋਟਾਵੇਟਰ ਸੀ, ਬਿਲਕੁਲ ਪੂਰਾ ਸਾਫ਼ ਕੰਡੀਸ਼ਨ 'ਚ, ਤੇ ਕਿਸੇ ਪਾਸਿਓਂ ਵੀ ਕਿਸੇ ਤਰ੍ਹਾਂ ਦੀ ਆਵਾਜ਼ ਨਹੀਂ ਆਉਂਦੀ। ਅੱਸੀ ਨੱਬੇ ਪਰਸੈਂਟ ਬਾਈ ਇਹਦੇ ਬਲੇਡ ਸੀਗੇ ਰੋਟਾਵੇਟਰ ਦੇ, ਤੇ ਬਿਲਕੁਲ ਸਾਫ਼ ਕੰਡੀਸ਼ਨ ਦੇ ਵਿੱਚ ਰੋਟਾਵੇਟਰ ਆ ਜੀ, ਬਿਲਕੁਲ ਸਾਫ਼ ਕੰਡੀਸ਼ਨ 'ਚ। ਤੇ ਬਾਈ ਹੁਣੀ ਆਪਣੀ ਤਸੱਲੀ ਕਰਨ ਲੱਗੇ ਹੋਏ ਆ ਟੈਸਟਿੰਗ ਕਰਕੇ। ਤੇ ਮਾਡਲ ਸੀਗਾ ਇਹ ਇੱਕੀ ਬਾਈ ਮਾਡਲ ਹੈ ਰੋਟਾਵੇਟਰ, ਸੱਤ ਫੁੱਟਾ ਰੋਟਾਵੇਟਰ ਸੀਗਾ।
ਘਰ। ਲਓ ਜੀ, ਇੱਕ ਆ ਮਸ਼ੀਨ ਆਪਣੇ ਕੋਲ ਖੜੀ ਆ, ਇਹਦੀ ਆਪਾਂ ਪਹਿਲਾਂ ਵੀ ਵੀਡੀਓ ਬਣਾ ਰਹੇ ਸੀ ਤੇ ਹੁਣ ਆਪਾਂ ਇਹਨੂੰ ਤੁਹਾਡੇ ਇਹਦੇ ਬਾਰੇ ਤੁਹਾਨੂੰ ਦੱਸਾਂਗੇ ਡਿਟੇਲ 'ਚ। ਬਾਈ ਜੀ, ਇਹ B C S company ਦੀ ਆ, ਸੈਲਫ ਪਾਵਰਡ ਰੀਪਰ ਆ ਜੀ ਇਹ, ਤੇ B C S company ਦਾ ਇਹ। B C S company ਹੈਗੀ ਮੇਡ ਇਨ ਇਟਲੀ, ਇਟਲੀ ਦੀ ਕੰਪਨੀ ਆ ਬਾਈ ਜੀ। ਤੇ ਜਿਹੜਾ ਇਹਦਾ ਕਟਰ ਹੈ, ਚਾਰ ਫੁੱਟ ਦੇ ਕਰੀਬ ਇਹਦਾ ਕਟਰ ਹੋ ਜਾਂਦਾ। ਤੇ ਬਾਕੀ ਬਾਈ ਕਈ ਵੀਰ ਕਹਿੰਦੇ ਇਹਨੂੰ ਚਲਾਉਣਾ ਬਹੁਤ ਔਖਾ ਵੀ ਚੱਕ ਕੇ ਰੱਖਣਾ ਪੈਂਦਾ। ਬਾਈ, ਚੱਕ ਕੇ ਨਹੀਂ ਰੱਖਣਾ ਪੈਂਦਾ, ਐਦਾਂ ਹੀ ਥੱਲੇ ਸੱਟ ਕੇ ਚੱਲਦਾ। ਉਹਦਾ ਕਾਰਨ ਕੀ ਆ? ਦੇਖੋ, ਇਹਦਾ ਜਿਹੜਾ ਬਲੇਡ ਆ, ਆਹ ਚੀਜ਼ ਨਾਲੋਂ ਉੱਚਾ ਜੀ, ਥੱਲੇ ਜਿਹੜੀਆਂ ਸਕੈਡਾਂ ਲੱਗੀਆਂ ਹੋਈਆਂ ਨੇ ਆ ਦੇਖੋ, ਇਹ ਬਲੇਡ ਜਿਹੜਾ ਥੱਲੇ ਸਕੈਡਾਂ ਰਗੜ ਕੇ ਚੱਲਣਗੀਆਂ, ਬਲੇਡ ਉੱਚਾ ਹੋ ਜਾਂਦਾ। ਤੇ ਬਾਈ ਇਹਦੀ ਵਢਾਈ ਬਹੁਤ ਜ਼ਿਆਦਾ ਵਧੀਆ ਵਾ। ਜਿੰਨੇ ਕਿ ਜਾਣੀ ਕਿ ਲੇਬਰ ਉੱਚੀ ਵੱਢਦੀ ਆ, ਭਈਏ ਉੱਚੀ ਵੱਢਦੇ ਆ, ਉਨੇ ਕੇ ਵੱਢਦੇ ਆ, ਇੰਨਾ ਇੰਨਾ ਕੇ ਛੱਡਦੀ ਆ ਥੱਲੇ, ਜਮਾਂ ਹੀ ਰਗੜ ਕੇ ਤੇ ਬਾਈ ਸਫਾਈ 'ਚ ਵੱਢਦੀ ਆ। ਤੇ ਇਹ ਇੱਕ ਪਾਸੇ ਨੂੰ ਥੱਬੇ ਲਾਉਂਦੀ ਆ, ਪਰਲੇ ਪਾਸੇ ਨੂੰ ਪਰਲੇ ਪਾਸੇ ਨੂੰ ਥੱਬੇ ਲਾਈ ਜਾਣੇ ਆ। ਬਾਕੀ ਜਿਹੜਾ ਇਹਦਾ ਇੰਜਣ ਆ, ਟਾਇਰ ਬਾਈ ਇਹਨੂੰ ਚੌੜੇ ਲੱਗੇ ਹੋਏ ਨੇ ਤਾਂ ਜੋ ਸਲਿੱਪ ਨਾ ਕਰਨ। ਦੇਖੋ, ਦੋਏ ਪਾਸੇ ਚੌੜੇ ਟਾਇਰ ਲੱਗੇ ਹੋਏ ਨੇ। ਬਾਕੀ ਜਿਹੜਾ ਇੰਜਣ ਆ ਬਾਈ, ਸੱਤ ਤੋਂ ਸੱਤ ਅੱਠ ਪਾਵਰ ਦਾ ਇਹਦਾ ਇੰਜਣ ਆ। ਤੇ ਬਾਕੀ ਗੇਅਰ ਲੱਗੇ ਹੋਏ ਨੇ ਤੇ ਆ ਦੇਖੋ, ਚੈਨ ਲੱਗੀ ਹੋਈ ਆ ਗੇਅਰ ਨੂੰ ਸਿੱਧਾ ਡਰਾਈਵ ਕਰਕੇ, ਤੇ ਜਿਹੜੀ ਰੁੱਗ ਬਾਹਰ ਮਾਰਦੀ ਉਹ ਵੀ ਚੈਨ। ਤੇ ਇਹ ਕਣਕ ਬਹੁਤ ਵਧੀਆ ਵੱਢਦਾ, ਸਾਫ਼ ਵੱਢਦਾ। ਤੇ ਬਾਕੀ ਆ ਦੇਖੋ, ਹੁਣ ਆ ਜਾਂਦੇ ਇੱਧਰ ਬਾਈ, ਆਹ ਇਹਦੇ ਗੇਅਰ ਆ, ਇੱਕ ਪਹਿਲਾ ਗੇਅਰ ਆ, ਇੱਕ ਦੂਆ ਗੇਅਰ ਆ, ਨਿਊਟਰਲ ਤੇ ਬੈਕ ਆ। ਤੇ ਬਾਕੀ ਆ ਜਿਹੜੀਆਂ ਇਹਦੀਆਂ ਇਹ ਕਲੱਚ ਨੇ ਦੋਏ ਬਾਈ। ਕਲੱਚ ਕਿਵੇਂ ਨੇ? ਬ੍ਰੇਕਾਂ ਵੀ ਨੇ, ਕਲੱਚ ਵੀ ਨੇ, ਦੋਏ ਦਬਾ ਕੇ ਰੁਕ ਜਾਣਾ। ਜੇ ਆਪਾਂ ਇੱਧਰ ਨੂੰ ਮੋੜਨਾ ਤਾਂ ਇਹਨੂੰ ਛੱਡ ਦਿਓ, ਜੇ ਪਰੇ ਨੂੰ ਮੋੜਨਾ ਤਾਂ ਪਰਲਾ ਦਬਾ ਲਓ ਮਾੜਾ ਜਿਹਾ, ਐਂ ਦਬਾ ਕੇ ਹੀ ਇਹ ਇੱਧਰ ਉੱਧਰ ਨੂੰ ਮੁੜਦਾ। ਤੇ ਬਾਕੀ ਇਦਾਂ ਹੀ ਥੱਲੇ ਸੱਟ ਕੇ ਇਦਾਂ ਹੀ ਚੱਲਦਾ। ਬਾਕੀ ਕੱਦ ਦੇ ਹਿਸਾਬ ਨਾਲ ਤੁਸੀਂ ਬਾਈ ਜਿਹੜਾ ਇਹ ਹੈਂਡਲ ਹੈ ਇਹਨੂੰ ਉੱਚਾ ਨੀਵਾਂ ਕਰ ਸਕਦੇ ਹੋ ਉੱਥੋਂ। ਕਿਸੇ ਨੂੰ ਵੀ ਬਾਈ ਇਹ ਚਾਹੀਦਾ ਹੋਇਆ ਕਣਕ ਵੱਢਣ ਵਾਲਾ ਰੀਪਰ B C S company ਦਾ, ਆਪਣੇ ਨਾਲ ਸੰਪਰਕ ਕਰ ਲਿਓ। ਹਾਂਜੀ, ਇੱਕ ਗੱਲ ਜ਼ਰੂਰ ਆ, ਜਿਹੜੀਆਂ ਅਦਰ ਕੰਪਨੀਆਂ ਨੇ ਉਹਦੇ ਨਾਲੋਂ, ਕਈ ਕੰਪਨੀਆਂ ਦੇ ਇਦਾਂ ਦੇ ਕਟਰ ਆਏ ਆ, ਉਹਨਾਂ ਨਾਲੋਂ ਇਹ ਥੋੜਾ ਜਿਹਾ ਮਹਿੰਗਾ ਵਾ, ਪੰਜ ਦਸ ਹਜ਼ਾਰ ਰੁਪਈਆ ਮਹਿੰਗਾ। ਮਹਿੰਗਾ ਕੀ ਚੱਕਰ ਆ? ਤੇ ਕਈਆਂ ਦੇ ਜਿਵੇਂ ਆ ਦੇਖੋ ਹੋਂਡੇ ਦਾ ਇੰਜਣ ਆ, ਸਾਰੇ ਕਹਿ ਦਿੰਦੇ ਆ ਵੀ ਹੋਂਡੇ ਦਾ ਇੰਜਣ ਆ, ਪਰ ਕਈਆਂ ਦਾ ਰੀਜਨਲ ਹੋਂਡੇ ਦਾ ਨਹੀਂ ਇੰਜਣ ਹੁੰਦਾ। ਇਹ ਆਪਣਾ ਰੀਜਨਲ ਹੋਂਡੇ ਦਾ ਇੰਜਣ ਆ। ਲੀਟਰ ਤੋਂ ਸਵਾ ਲੀਟਰ ਬਾਈ ਇਹ ਘੰਟੇ ਦਾ ਪੀਂਦਾ ਤੇ ਚਾਰ ਘੰਟੇ ਦੇ ਵਿੱਚ ਬਾਈ ਇਹ ਕਣਕ ਇੱਕ ਕਿੱਲਾ ਵੱਢ ਦਿੰਦਾ ਵਾ। ਤੇ ਓਰੀਜਨਲ ਚੀਜ਼ ਹੋਊਗੀ ਸਾਰੀ, B C S Italian model ਕਰਕੇ, ਤਾਂ ਕਰਕੇ ਇਹ ਥੋੜਾ ਜਿਹਾ ਪੰਜ ਦਸ ਹਜ਼ਾਰ ਰੁਪਈਆ ਇਹ ਮਹਿੰਗਾ ਵਾ ਜੀ ਇਹ ਰੀਪਰ। ਤੇ ਇੱਧਰ ਬਾਈ ਵੀਰ ਹੋਣੀ ਆਪਣੇ ਲੱਗੇ ਹੋਏ ਆ ਮਿਸਤਰੀ ਸਾਹਿਬ। ਰੂਟਾਵੇਟਰ ਤੁਹਾਨੂੰ ਦੱਸਦਾ, ਸ਼ਕਤੀਮਾਨ ਦਾ ਦੂਆ ਸਵੈਨ ਵਾਲਾ ਬਾਈ ਹੋਣੀ ਲੈ ਗਏ ਸੀਗੇ ਰੂਟਾਵੇਟਰ, ਉਹ ਤਾਂ ਲੈ ਗਏ। ਤੇ ਆਪਣੇ ਕੋਲ ਬਾਈ ਇੱਕ ਹੋਰ ਆਇਆ, ਲੈਂਡ ਫੋਰਸ ਦਾ ਰੂਟਾਵੇਟਰ ਆ ਬਾਈ ਜੀ, ਸੱਤ ਫੁੱਟਾ ਰੂਟਾਵੇਟਰ ਆ, ਖੋਲਿਆ ਹੋਇਆ ਵਾ। ਇਹਦੀ ਸੀਲ ਲੀਕ ਆ, ਸੀਲ ਸੂਲ ਸਾਰਾ ਕੁਝ ਚੇਂਜ ਕਰਕੇ ਓਕੇ ਕਰਕੇ ਆਪਾਂ ਇਹਨੂੰ ਖੜਾਵਾਂਗੇ। ਤੇ ਕਿਸੇ ਨੇ ਵੀ ਲੈਣਾ ਹੋਇਆ ਬਾਈ ਜੀ ਦੱਸ ਦਿਓ, ਬਹੁਤ ਵਧੀਆ ਰੂਟਾਵੇਟਰ ਜਾਣੀ ਕਿ ਚੱਲਦਾ ਤੇ ਜਾਇਜ਼ ਰੇਟ 'ਚ ਮਿਲ ਜੂਗਾ, ਕਿਉਂਕਿ ਰੰਗ ਥੋੜਾ ਜਿਹਾ ਖਰਾਬ ਆ, ਇਸ ਕਰਕੇ ਥੋੜਾ ਜਿਹਾ ਜਾਇਜ਼ ਰੇਟ ਦੇ ਵਿੱਚ ਬਾਈ ਇਹ ਤੁਹਾਨੂੰ ਮਿਲ ਜੂਗਾ।
ਜੇ ਬਲੇਡਾਂ ਦੀ ਗੱਲ ਕਰੀਏ, ਬਲੇਡ ਵੀ ਪੂਰੇ ਵਧੀਆ ਖੜੇ ਨੇ। ਤੇ ਬਾਕੀ ਹੁਣ ਇਹਨੂੰ ਸੈੱਟ ਕਰ ਰਹੇ ਆ, ਸੈੱਟ ਕਰਕੇ ਬਾਈ ਇਹਦੀ ਸੀਲ ਸੂਲ ਪਾ ਕੇ ਫਿਰ ਓਕੇ ਕਰਕੇ ਖੜਾ ਦੇਣਾ। ਜਾਣੀ ਇੰਨਾ ਕੁ ਹੈਗਾ ਬਾਈ, ਜਿਹੜੀ ਵੀ ਚੀਜ਼ ਸਾਡੇ ਕੋਲ ਆਉਂਦੀ ਆ ਪੁਰਾਣੇ ਰੋਟਾਵੇਟਰ, ਜਿਹੜੇ ਵੀ ਸਾਡੇ ਕੋਲ ਪੁਰਾਣੇ ਰੋਟਾਵੇਟਰ ਆਉਂਦੇ ਆ ਕੋਈ ਵੀ, ਅਸੀਂ ਯਾਨੀ ਕਿ ਅੱਗੇ ਵੇਚਣ ਤੋਂ ਪਹਿਲਾਂ, ਕਿਸੇ ਨੂੰ ਹੋਰ ਵੇਚਣ ਤੋਂ ਪਹਿਲਾਂ ਪਹਿਲਾਂ ਬਾਈ ਅਸੀਂ ਆਪਣਾ ਜਿਹੜਾ ਆਪਣੀ ਤਸੱਲੀ ਫੁੱਲ ਕਰੀਦੀ ਆ ਵੀ ਕੱਲ੍ਹ ਨੂੰ ਕਿਤੇ ਅਗਲੇ ਦੇ ਖੇਤ 'ਚ ਜਾ ਕੇ ਕੋਈ ਨਿੱਕੀ ਖਰਾਬੀ ਨਾ ਹੋ ਜਾਵੇ, ਕਿਉਂਕਿ ਇੱਕ ਵਾਰ ਸਾਡੇ ਨਾਲ ਹੋਇਆ ਸੀਗਾ, ਨਵਾਂ ਰੋਟਾਵੇਟਰ ਸੀ, ਸਾਫ਼ ਸੀਗਾ, ਅਸੀਂ ਉੱਦਾਂ ਹੀ ਚੱਕ ਕੇ ਗਾਹਾਂ ਦੇ ਦਿੱਤਾ। ਦੱਸਿਆ ਬਾਈ ਉਹਨਾਂ ਨੇ ਹੈ ਨਹੀਂ, ਉਹਦੇ ਵਿੱਚ ਤੇਲ ਘੱਟ ਸੀਗਾ ਤੇ ਉਹ ਤਾਂ ਕਰਕੇ ਗੇਅਰ 'ਚ ਜਿਹੜੀ ਖਰਾਬੀ ਆ ਗਈ ਸੀ। ਇਸ ਕਰਕੇ ਆਪਾਂ ਪਹਿਲਾਂ ਹੀ ਬਾਈ ਸਾਰਾ ਰੋਟਾਵੇਟਰ ਖੋਲ੍ਹ ਕੇ ਚੈੱਕ ਕਰਕੇ ਦੇਖ ਲਈਦਾ ਵੀ ਕੀ ਕੀ ਖਰਾਬੀ ਆ ਇਹਦਾ। ਬਾਕੀ ਸਾਰਾ ਕੁਝ ਸੈੱਟ ਆ, ਸੀਲ ਲੀਕ ਸੀਗੀ, ਸੀਲ ਪਾ ਕੇ ਪੂਰਾ ਵਧੀਆ ਬਣਾਵਾਂਗੇ ਆਪਾਂ ਇਹਨੂੰ, ਪੂਰੀ ਗਾਰੰਟੀ ਵਾਲੀ ਚੀਜ਼ ਹੋ ਜੂਗੀ, ਐਨ ਪੂਰਾ ਵਧੀਆ ਚੱਲੂਗਾ। ਤੇ ਜਾਇਜ਼ ਕੇ ਰੇਟ, ਜਾਇਜ਼ ਰੇਟ ਦੇ ਵਿੱਚ ਬਾਈ ਤੁਹਾਨੂੰ ਇਹ ਮਿਲ ਜੂਗਾ ਸੱਤ ਫੁੱਟਾ ਲੈਂਡ ਫੇਸ। ਤੇ ਇੱਕ ਵੀਰੇ ਆਹ ਲੱਗੇ ਹੋਏ ਆਪਾਂ B C S ਦਾ, ਇਹ ਵੀ ਆਪਾਂ ਬਾਈ ਸੇਲ ਕਰਿਆ ਸੀਗਾ ਤੇ ਇਹਨੂੰ ਸਾਲ ਹੋ ਗਿਆ ਸੇਲ ਕਰੇ ਨੂੰ, ਤੇ ਹੁਣ ਇਹ ਸਰਵਿਸ ਲਈ ਆਇਆ। ਤੇ ਦੋ ਕੰਮ ਇਹਦੇ ਹੋ ਗਏ ਆ। ਇੱਕ ਤਾਂ ਬਾਈ ਜੀ ਇਹਦਾ ਆਪਾਂ ਜਿਹੜਾ ਟੈਂਕੀ ਨੂੰ ਪੈਪ ਜਾਂਦਾ ਇਹ ਪੈਣਾ ਨਵਾਂ, ਤੇ ਦੂਜਾ ਇਹਦਾ ਤੇਲ ਚੇਂਜ ਕਰਨਾ, ਹੋਰ ਕੋਈ ਚੱਕਰ ਨਹੀਂਗਾ। ਤੇ ਬਹੁਤ ਵਧੀਆ ਚੱਲਿਆ, ਇਹਨੂੰ ਸਾਲ ਹੋ ਗਿਆ ਬਾਈ। ਜਿਹੜਾ ਬਾਗਬਾਨੀ ਦੇ ਵਿੱਚ ਬਾਈ ਉਹਨੀ ਗਡਾਈ ਕਰਦੇ ਨੇ, ਬਾਗ ਲੱਗਿਆ ਬਾਈ ਉਹਨਾਂ ਦਾ। ਤੇ ਇਹ ਜਿਹੜਾ ਰੋਟਾਵੇਟਰ ਆ ਬਾਈ ਆਪਣਾ, ਇਹ ਇੱਥੇ ਤੱਕ ਆ ਜਾਂਦਾ ਜੀ, ਮਤਲਬ ਛੱਬੀ ਸਤਾਈ ਅਠਾਈ ਇੰਚ ਤੱਕ ਚਲੇ ਜਾਂਦਾ ਤੇ ਛੋਟਾ ਵੀ ਹੋ ਜਾਂਦਾ ਜਮਾਂ ਹੀ। ਇਹਨੂੰ ਜਿੰਨਾ ਮਰਜ਼ੀ ਛੋਟਾ ਕਰ ਲਓ ਰੋਟਾਵੇਟਰ ਨੂੰ, ਜਿੰਨਾ ਮਰਜ਼ੀ ਵੱਡਾ ਕਰ ਲਓ, ਗਡਾਈ ਨੂੰ ਬਹੁਤ ਵਧੀਆ ਚੀਜ਼ ਆ, ਗੰਨਾ ਗੁਡਾਈ ਵਾਸਤੇ ਤੇ ਹੋਰ ਕਾਫੀ ਚੀਜ਼ਾਂ ਵਾਸਤੇ ਜਾਣੀ ਕਿ ਬਹੁਤ ਵਧੀਆ ਚੀਜ਼ ਆ ਬਾਈ ਜੀ ਇਹ। ਕਿਸੇ ਨੂੰ ਵੀ ਇਹ ਚਾਹੀਦਾ ਹੋਇਆ ਬਾਈ ਜੀ ਨਵਾਂ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਸੱਠ ਪੈਂਹਠ ਕੁ ਹਜ਼ਾਰ ਰੁਪਈਏ ਇਹਦਾ ਰੇਟ ਆ, ਤੇ ਮਤਲਬ ਆਮ ਏਜੰਸੀਆਂ ਨਾਲੋਂ ਬਾਈ ਇਹ ਮਹਿੰਗਾ ਹੁੰਦਾ। ਮਹਿੰਗਾ ਹੋਣ ਦਾ ਕਾਰਨ ਕੀ, ਇਹਦੀ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਤੇ ਮੇਡ ਇਨ ਇਟਲੀ ਹੈ ਜੀ, B C S company ਹੈ ਜੀ, ਮੇਡ ਇਨ ਇਟਲੀ ਆ। ਕਿਸੇ ਨੂੰ ਵੀ ਇਹ ਰੋਟਾਵੇਟਰ ਚਾਹੀਦਾ ਹੋਇਆ ਬਾਈ ਜੀ ਆਪਣੇ ਨਾਲ ਸੰਪਰਕ ਕਰ ਲਿਓ। ਤੇ ਬਾਕੀ ਦਾ ਪੈਪ ਪੂਪ ਪਾ ਕੇ ਕੰਮ ਓਕੇ ਕਰਕੇ ਇਹਦਾ ਖੜਾ ਦੇਣਾ। ਤੇ ਬਾਕੀ ਕਿਸੇ ਨੂੰ ਆਹ ਰੋਟਾਵੇਟਰ ਚਾਹੀਦਾ ਹੋਇਆ, ਇਹਦੀ ਵੀ ਸੀਲ ਸੂਲ ਪਾ ਕੇ ਓਕੇ ਕਰ ਦੇਣਾ। ਕਿਸੇ ਨੂੰ ਵੀ ਚਾਹੀਦਾ ਹੋਇਆ ਬਾਈ ਜੀ ਕਰ ਲਿਓ ਬਾਈ ਜੀ ਸੰਪਰਕ। ਤੇ ਹੁਣ ਬਾਈ ਕਿਸੇ ਨੇ ਬਾਈ ਨਵੇਂ ਰੋਟਾਵੇਟਰ ਲੈਣੇ ਹੋਏ ਸ਼ਕਤੀਮਾਨ ਦੇ, ਉਹ ਵੀ ਬਾਈ ਆਪਣੇ ਕੋਲ ਨਾਲ ਵੱਧ ਤੋਂ ਵੱਧ ਕਰਿਓ ਸੰਪਰਕ। ਨੌਂ ਫੁੱਟ ਤੋਂ ਸੱਤ ਅੱਠ ਜਿੰਨਾ, ਦਸ ਗਿਆਰਾਂ ਬਾਰਾਂ ਜਿੰਨਾ ਫੁੱਟ ਰੋਟਾਵੇਟਰ ਚਾਹੀਦਾ ਹੈ ਆਪਣੇ ਨਾਲ ਸੰਪਰਕ ਕਰ ਲਿਓ। ਤੇ ਹੁਣ ਬਾਈ ਆਪਾਂ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਛੋਟੇ ਵੀਰ ਦਾ ਇਜ਼ਹਾਰ ਜ਼ਰੂਰ ਦਿਓ। ਤੇ ਵੀਡੀਓ ਤੁਹਾਡੇ ਲਈ ਲੈ ਕੇ ਹਾਜ਼ਰ ਹੁੰਦੇ ਰਹਾਂਗੇ, ਸਬਸਿਡੀਆਂ ਬਾਰੇ ਵੀ, ਹੋਰ ਚੀਜ਼ਾਂ ਬਾਰੇ ਵੀ ਘੈਂਟ ਤੋਂ ਘੈਂਟ। ਮਿਲਦੇ ਹਾਂ ਕਿਸੇ ਅਗਲੇ ਟੌਪਿਕ ਤੇ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।